ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ
ਇਹਦਾ ਬੱਚਾ ਇੱਧਰ ਕਰ।
ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਕਰਦੇ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹੀ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਵੀ ਸਾਰੀਆਂ ਸੂਈਆਂ ਵਾ, ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਦੂਰ ਦਾ ਵਾ, ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ, ਪੈਸੇ ਤੁਸੀਂ ਖਰਚਣੇ ਆ। ਆਪਣੀਆਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਵੇਚ ਚਾਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ।
ਫੋਨ ਨੰਬਰ ਹੈਗਾ 9592628977।
ਠੀਕ ਹੈ।
ਹਾਂਜੀ।
ਐਤਕੀ ਵਾਹਵਾ ਦਿਨ ਪਾ ਤੇ 10 ਦਿਨ ਹੀ ਲੰਘਾਤੇ ਜੀ ਐਤਕੀ।
ਐਤਕੀ ਵੀਰ ਜੀ ਮਾਲ ਆਉਂਦਾ ਜਾਂਦਾ ਰਿਹਾ ਜੇ, ਕੋਈ ਦੋ ਤਿੰਨ ਵੇਚ ਜਾਂਦੀਆਂ ਰਹੀਆਂ ਜੀ, ਉਹੋ ਜਿਹਾ ਮਾਲ ਇਕੱਠਾ ਨਹੀਂ ਹੋਇਆ ਜੀ।
ਅੱਛਾ, ਠੀਕ ਹੈ, ਠੀਕ ਹੈ।
ਐਤਕੀ ਫਿਰ ਅਸੀਂ ਆਖਿਆ ਚਲੋ ਵੀਡੀਓ ਪਾ ਕੇ ਅੱਜ ਵੀਡੀਓ ਦੇ।
ਤੇ ਅੱਜ ਹੁਣ 3 ਹੋਈਆਂ ਵਾ ਤੇ ਤਿੰਨੇ ਸੂਈਆਂ ਸਵਾਈਆਂ ਵਾ ਹਨਾ।
ਐਤਕੀ ਤਿੰਨੇ ਸੂਈਆਂ ਜੀ। ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇੱਦਾਂ ਹੀ ਆਪਾਂ ਕਰੀਏ। ਕੱਦ ਕਾਠ ਚੰਗਾ ਵਾ ਇਹਦਾ ਤੇ ਬੋਡੀ weight ਵੀ ਚੰਗਾ ਵਾ। ਆਹ ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਲਾਗੇ ਤੋਂ।
ਹੈ ਵੀਰ ਜੀ ਠੰਡੀ ਧੀਰੀ।
ਠੀਕ ਹੈ, ਆਹ ਦੇਖ ਸਕਦੇ ਪਸਮਾ ਕੇ ਥਣ ਜਿਹੜਾ ਪ੍ਰੋਪਰ ਵਧੀਆ ਇਹਨੇ ਹੱਥ 'ਚ ਆਉਣ ਵਾਲਾ ਤਿਆਰ ਕਰਨਾ ਵਾ। ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਤੀਜਾ ਦਿਨ ਜੇ ਸੂਈ ਨੂੰ।
ਆਹ ਬੱਚਾ ਜੀ ਮਗਰ ਨਾੜੂ ਜਿਹੜਾ ਨਾਲ ਹੀ ਆ।
ਆਹ ਬੱਚਾ ਜੇ ਨਾੜੂ ਨਾਲ।
ਤੇ ਕਿੰਨਾ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ
ਇਹਦੇ ਕੋਲ ਬੋਲਾ ਹੀ ਵੀਰ ਜੀ 15 ਕਿਲੋ ਤਿਆਰ ਹੋਊ, ਤਿਆਰ ਜਿਹੜਾ ਬਣਾ ਦੇਣਾ।
ਤਿਆਰ ਜਿਹੜਾ, ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਵੀਰ ਜੀ 20-22 ਕਿਲੋ ਚਵਾਊ ਯਾਰ।
ਅੱਛਾ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ।
20-22 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹੈ ਵੀਰ ਜੀ ਠੰਡੀ ਧੀਰੀ, ਭਾਵੇਂ ਕੋਈ ਇਸ ਤਰ੍ਹਾਂ ਬਹਿ ਜਾਏ।
ਠੀਕ ਹੈ,
ਬੱਚਾ ਲਾ ਦੇਣਾ, ਬੱਚਾ ਲਾ ਸਾਰਾ।
ਠੀਕ ਹੈ ਜੀ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾ ਥੱਲੇ। ਠੀਕ ਹੈ ਜੀ,
ਪਸਮਾ ਕੇ ਜੀ ਨਾ ਬੱਚਾ ਲਾ ਦੇਣਾ।
ਠੀਕ ਹੈ। ਤੇ ਇਹਦਾ ਫਿਰ ਮੁੱਲ
75 ਦੀ ਨਾ ਦੇ ਦੀ, 75 ਦੀ।
ਕਿੰਨੇ ਦੀ? 75,000 ਦੀ।
ਹਾਂਜੀ।
ਵੇਖ ਲਓ ਤੁਹਾਡੀ ਮਰਜ਼ੀ ਆ, ਜੇ 75 ਦੀ ਦੇਣੀ ਤੇ 75 ਦੀ ਦੇ ਦਿਓ।
ਚਲੋ ਟਰੈਕਟਰ ਲੱਗੇ ਖਰੀਦਣਾ, ਜਾਇਜ਼ ਜਾਇਜ਼ ਦੋ।
ਹਾਂਜੀ, ਜਾਇਜ਼ ਜਾਇਜ਼ ਕਰੀਏ ਕਿ ਜਿਹੜੇ 10 ਦਿਨ ਪਾਈ ਨਹੀਂ ਆ ਤੇ ਉਹ ਅੱਜ ਇੱਕੇ ਚੋਂ ਕਸਰ ਪੂਰੀ ਕਰ ਦੇਣੀ ਆ।
ਇੱਕੋ ਵਾਰੀ ਲਾ ਲਈ। ਵੇਖ ਲਓ ਤੁਸੀਂ ਦੱਸ ਦਿਓ।
ਹਾਂਜੀ, 70 ਤੋਂ ਅੰਦਰ ਲਿਆਈਏ ਇਹਨੂੰ।
70 ਤੋਂ ਅੰਦਰ ਨੂੰ ਦੇਈਏ, 70 ਦੀ।
ਹਾਂਜੀ।
70 ਦੀ ਦੇ ਦਈਏ।
ਜੋੜਾ ਜੇ ਖੜੇ ਤੇ 65 65 ਦੇ ਹਿਸਾਬ ਨਾਲ ਦਈਏ।
ਅੱਛਾ, ਠੀਕ ਆ।
ਹਾਂਜੀ, ਵੀ ਚਲੋ ਭੈਣ ਦੂਰੋਂ ਭੈਣ ਭਰਾ ਕੋਈ ਆਉਣ ਵਾਲਾ ਹੋਵੇ, ਉਹਨੂੰ ਵੀ ਫਾਇਦਾ ਹੋ ਜਾਏ ਤੇ ਚਲੋ ਜਾਵੇ ਲਿਆ ਕੇ।
ਇਹ ਕਈ ਕੱਲੀ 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 70 70 ਦੀ ਤੇ ਜੋੜੇ ਦੇ ਨਾਲ 65 65 ਦੀ।
65 65 ਦੇ ਹਿਸਾਬ ਨਹੀਂ ਦੇ ਦਾਂਗੇ
ਹਾਂ, ਨਹੀਂ,
ਅੱਛਾ,
ਕੱਲੀ 65 ਦੀ ਦੇ
65 65 ਦੇ ਹਿਸਾਬ ਨਾਲ ਦੇ ਦਈਏ।
ਕੱਲੀ ਕੱਲੀ ਵੀ 65 65 ਦੀ, 65 65 ਦੇ ਹਿਸਾਬ ਨਾਲ ਜਿਹੜੀ ਕਹਿੰਦੇ ਕਿ ਆ ਦੇ ਦਿਆਂਗੇ, ਤੇ ਉਹ ਪਰਲੀ ਵੀ 65 ਦੇ ਹਿਸਾਬ ਨਾਲ ਕਹਿੰਦੇ ਦੇ।
ਮੇਲਾ ਲੁੱਟ ਲਿਆ ਅੱਜ ਕੋਈ ਜਿਹੜਾ ਭੈਣ ਭਰਾ ਹੋਵੇ।
ਠੀਕ ਹੈ ਜੀ। ਬਾਕੀ ਚਲੋ ਫਿਰ ਵੀ ਕੋਈ ਫੋਨ ਲਾਵੇ,
ਬਾਕੀ ਹੁਣ ਵੀਰ ਜੀ ਨਾਲੇ ਚੋਈਆਂ,
ਮੈਂ ਨਾ ਮਾਨ ਕਰਾਂਗੇ ਫੁੱਲ।
ਮਾਨ ਤਾਨ ਮੌਕੇ ਤੇ ਕਹਿੰਦੇ ਹੋਰ ਕਰ ਦਿਆਂਗੇ।
ਬਾਕੀ ਹੁਣ ਤੇ ਚੋਈਆਂ ਚਵਾਈਆਂ ਵੀਰ ਜੀ ਅਜੇ।
ਠੀਕ ਆ, ਅਜੇ ਟਾਈਮ ਵੀ ਚਲੋ
ਹਾਂਜੀ,
ਹਾਂਜੀ,
ਦੁਪਹਿਰ ਦਾ ਵਾ, ਤੇ ਬਾਕੀ ਆਪਣਾ ਸ਼ਾਮ ਤੱਕ ਇਹਨਾਂ ਨੇ ਉਸ ਹਿਸਾਬ ਨਾਲ ਜਿਹੜਾ ਹਵਾਨਾ ਬਣਾਉਗੀਆਂ। ਆ ਵੀ ਬਿਲਕੁਲ ਤਾਜ਼ੀ ਸੂਈ ਜਾਪਦੀ ਆ।
ਇਹਦਾ ਹੀ ਗਿੱਲਾ ਨਾੜੂ ਨਾਲ।
ਇਹ ਕਦੋਂ ਦੀ ਸੂਈ ਜੀ?
ਇਹਨੂੰ ਅੱਜ ਦੂਜਾ ਦਿਨ ਜੀ।
ਠੀਕ ਹੈ ਜੀ, ਅੱਜ ਦੂਸਰਾ ਦਿਨ।
ਬਿਲਕੁਲ ਗਿੱਲੀਆਂ ਗਾਈਆਂ ਦੋਵੇਂ ਜੀ।
ਠੀਕ ਹੈ, ਤੇ ਬਾਕੀ ਆਹ ਦੇਖ ਸਕਦੇ ਜੀ,
ਹੈ
ਬਾਕੀ ਹਵਾਨੇ ਤੇ ਨਾੜਾਂ ਇਹਦੀਆਂ ਕਾਫੀ ਚੰਗੀਆਂ ਵਾ, ਥੋੜਾ ਡਰਦੀ ਡਰਦੀ ਜੀ ਆ।
ਹੈ ਘਰ ਚੋਂ ਆਈ ਨਾ, ਹੈ ਠੰਡੀ ਧੀਰੀ ਜੀ।
ਠੀਕ ਆ, ਉਸ ਤਰ੍ਹਾਂ ਠੰਡੀ ਧੀਰੀ ਆ। ਤੇ ਇਹਦਾ ਸੂਆ ਕਿੰਨਵਾਂ ਜੇ?
ਬਾਕੀ ਵੇਖੋ ਵੀਰ ਜੀ ਨਾੜਾ ਮਾਰਨ। ਇਹ ਦੂਜਾ ਸੂਆ ਸੂਈ ਹੈ।
ਦੂਜਾ
ਦੂਸਰਾ ਸੂਆ ਸੂਈ ਆ।
ਹਾਂਜੀ, ਬੋਲਾ ਵੀਰ ਜੀ 15 ਕਿਲੋ ਇਹਦੇ ਕੋਲ ਤਿਆਰ ਹੋਊਗਾ ਜਿਹੜਾ ਬਣਾ ਦੇਣਾ।
ਤੇ ਅਜੇ ਬੋਲਾ ਕਿੰਨਾ ਕਿਤੇ ਕੋਲ? ਇਹਦੇ ਕੋਲ ਵੀ ਤਿਆਰ ਆ। ਇਹ ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ 20-22 ਕਿਲੋ ਵੀ ਚੋਊਗੀ।
ਠੀਕ ਹੈ ਜੀ, ਤੋਰੋ।
ਹਾਂਜੀ,
ਹਾਂ, ਬਾਕੀ ਇਹ ਵੀ ਥੋੜਾ ਡਰਦੀ ਡਰਦੀ ਆ, ਤੇ ਇਹ ਭਲਾ ਵੀ ਇਹਦੇ ਕੁਛ ਹੈਗੀਆਂ ਵਾ ਹਵਾਨੇ ਤੇ। ਤਾਜੀ ਸੂਈ ਆ, ਭਲਾ ਅਕਸਰ ਕਈ ਵਾਰੀ ਪੈ ਜਾਂਦੀਆਂ। ਬਾਕੀ ਅਜੇ ਵੀਰ ਜੀ ਇਹ ਪੂਰੀ ਖਾਲੀ ਤੇ ਨਹੀਂ ਕੀਤੀ ਹੋਣੀ?
ਨਹੀਂ ਖਾਲੀ ਖਾਲੀ ਵੀਰ ਜੀ ਪੂਰੀ, ਰੋਕਾ ਵੀ ਨਹੀਂ ਇੱਕ ਇੰਚ ਹੋਊਗਾ ਥੱਲੇ।
ਅੱਛਾ, ਖਾਲੀ ਕਰਤੀ ਇੱਕ ਵਾਰੀ।
ਇਹਦੀਆਂ ਧਾਰਾਂ ਮਰਾ ਲਈਏ ਜੀ ਬੱਚਾ
ਦਿਖਾ ਦਿਓ,
ਮਰਾ ਦੀਆਂ।
ਦਿਖਾ ਦਿਓ ਵੀਰ ਜੀ ਚਵਾ। ਹਾਂ, ਦੇਖ ਸਕਦੇ ਪੂਰੀ ਮੋਟੀ ਚਵਾਈ ਆ ਜਿਹੜੀ ਇਹਦੀ ਵੀ। ਭਾਵੇਂ ਕਿਸੇ ਨੇ ਜਾਚ ਸਿੱਖਣੀ ਆ ਵੀ ਜਾਚ ਵੀ ਸਿੱਖ ਸਕਦਾ, ਜਿਹੋ ਜਿਹਾ ਚਵਾ ਵਾ ਜਿਹੜਾ ਇਹਦਾ।
ਨਾ ਪੂਰੀ ਹੈ ਜੀ।
ਠੀਕ ਆ, ਤੇ ਬਾਕੀ ਇਹਦਾ ਵੀ ਮੁੱਲ 65 ਹੀ ਆ ਹਨਾ, ਦੋਵਾਂ 65 65 ਦੇ ਹਿਸਾਬ ਨਾਲ।
ਇਹਦਾ ਮੁੱਲ 65 ਹੀ।
ਮੇਲਾ, ਇਹ ਮੇਲਾ ਲੁੱਟਣ ਵਾਲੀ ਗੱਲ ਆ ਕਿ ਅੱਜ।
ਠੀਕ ਆ,
ਬਾਕੀ ਆ ਵੀ ਦੱਸ ਦਿਓ ਜੇ ਕੋਈ ਹੈ ਜਾਇਜ਼ ਮੁੱਲ ਹੋਏਗਾ।
ਬਾਕੀ ਇਹ ਜਿਹੜੀ ਬਾਹਰ
ਚਲੋ ਬਾਕੀ ਜੇ ਕੋਈ ਕਸਰ ਹੋ ਗਈ ਤੇ ਆਪੇ ਫੋਨ ਤੇ ਨਿਕਲ ਜੂਗੀ।
ਬਾਕੀ ਥੋੜਾ ਬਹੁਤਾ ਮਾਰ।
ਵੱਛੀਆਂ ਦੇਣਾ ਨਹੀਂ ਕੋਈ ਇੰਨੇ ਦੀਆਂ।
ਠੀਕ ਆ,
ਹਾਂਜੀ, ਜੋੜਾ ਵੱਛੀਆਂ ਦਾ ਜਿਹੜਾ ਨਾ ਲਊਗਾ ਨਾ ਕਿ ਉਹ ਇਹ
ਹਾਂਜੀ।
ਬਾਕੀ ਵੇਖੋ ਜੀ,
ਸਿਰਫ
ਬਾਕੀ ਹੁਣ ਵੈਸੇ ਵੀ ਸੂਈਆਂ ਸਵਾਈਆਂ ਦੀ ਡਿਮਾਂਡ ਜ਼ਿਆਦੀ ਆ, ਸੂਈ ਗਾਂ ਥੋੜੀ ਜਿਹੀ ਘੱਟ ਦੇ ਲੱਭਣ।
ਤੇ ਹੁਣ ਤੀਸਰੇ ਨੰਬਰ ਤੇ ਆ ਗਈ ਆ। ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਹੈ ਜੀ।
ਇਹਦਾ ਬੱਚਾ ਜੀ, ਇਹ ਕਿੰਨੇ ਕੁ ਚਿਰ ਦਾ ਹੋਊਗਾ ਬੱਚਾ?
ਇਹਦਾ ਆ ਹੀ ਬੱਚਾ ਵੀ। ਇਹਨੂੰ 12-13 ਦਿਨ ਹੋ ਗਏ ਜੀ।
15 ਦੇ ਲਾਗੇ ਬੰਨੇ ਜਿਹੜਾ ਹੋਊਗਾ। ਦੁੱਧ ਆਪਣੇ ਸਮਝਣਾ ਕੋਈ ਲਾ ਲੇ ਕਿੰਨੇ ਚਿਰ ਦਾ, 15 ਦਾ, 20 ਦਾ, 10 ਦਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਕੀ ਲਾ ਲਊਗਾ ਆਪਣੇ ਹਿਸਾਬ ਨਾਲ ਲਾ ਲੇ ਵੀਰ ਜੀ, ਬੱਚਾ ਸਾਹਮਣੇ। ਹਾਂਜੀ, ਕੋਈ 15 ਦਾ ਲਾ ਲੇ, ਕੋਈ 20 ਦਾ ਲਾ ਲੇ, ਕੋਈ 5 ਦਾ ਲਾ ਲੇ। ਬਾਕੀ ਵਹਿੜ ਅਜੇ ਮੈਲਾ ਮਾਰਨ ਦੇ ਵੀਰ ਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ
ਇਹਦੇ ਕੋਲ ਦੁੱਧ ਨੈਟ 10 ਕਿਲੋ ਤਿਆਰ ਹੋਊ ਜਿਹੜਾ ਬਣਾ ਲੈਣਾ।
ਹੈਗਾ? 10 ਕਿਲੋ। ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਇਹਦੇ ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਆ,
2 ਮਿੰਟ, 2 ਮਿੰਟ, 2 ਮਿੰਟ, 2 ਬਸ। ਹੈ ਵੀਰ ਜੀ ਠੰਡੀ ਧੀਰੀ ਜੇ ਨਹੀਂ
ਉਸ ਤਰ੍ਹਾਂ ਠੰਡੀ ਧੀਰੀ ਆ, ਵੈਸੇ ਡਰਦੀ ਡਰਦੀ ਜੀ ਆ। ਚਲੋ ਲੈ ਜਾਓ। ਝੱਬੂ ਦੀ ਆਦਤ ਨਹੀਂ ਆ ਜਿਹੜਾ ਝੱਬੂ ਤੋਂ ਕਾਹਲੀ ਪੈਂਦੀ ਹੈ।
ਹਾਂ ਮਾਰੀ ਕੀ ਠੀਕ ਹੈ ਮਰਾ ਹਾਂ ਬਰਾਦੀ ਦਾ ਰੰਗ ਜੀ।
ਦਿਖਾ ਦਿਓ।
ਇਹ ਭਾਵੇਂ ਇਸ ਤਰ੍ਹਾਂ ਹੀ ਵੀ ਬਹਿ ਥੱਲੇ।
ਠੀਕ ਜੀ। ਤੇ ਇਹਦਾ ਮੁੱਲ
ਇਹ 40 ਦੀ ਦੇ ਦਈਏ, 40 ਦੀ।
ਕਿੰਨੇ ਦੀ? 40 ਚੋਂ ਕਰੀਏ ਕੋਈ ਮਾਨਤਾ ਨੂੰ? ਯੈਸ ਨੋ ਕਰ ਦਿਓ।
ਹਾਂ ਨਾ ਹੀ, ਹਾਂ ਨਾ ਹੀ 35,000 ਤੋਂ ਵੀ ਘੱਟ ਨਹੀਂ ਦੇਣੀ।
ਹਾਂਜੀ। ਅੱਛਾ, 35,000 ਦੀ ਦੇ ਦੋਗੇ।
ਹਾਂਜੀ, ਬਾਕੀ ਦੁੱਧ ਬਣਾ ਕੇ ਦੇਵਾਂਗੇ 10 ਲੀਟਰ ਵਿੱਚ।
ਚਲੋ ਬਾਕੀ ਕੋ ਫੋਨ ਲਾਵੇ। ਠੀਕ ਹੈ ਜੀ। ਬਾਕੀ ਵੀ ਤਾਜ਼ੀਆਂ ਸੂਈਆਂ ਵਾ
ਬਾਕੀ ਇਹ ਵੀ ਹੈ ਤਾਜ਼ੀ, ਇਹ ਨਹੀਂ ਮਹੀਨੇ ਡੇਢ ਮਹੀਨੇ ਦੀ ਹੈ।
ਤੇ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ ਜੀ।